ਰੇਟ ਕਾਰਾਂ ਦੇ ਕਿੰਨੇ ਹੋਣਗੇ?
ਰੇਟ ਮੈਂ ਕਹਣਾ ਆਲ ਇੰਡੀਆ ਰੇਟ ਦੀ ਆਪਣੀ ਗਾਰੰਟੀ ਹੋਊਗੀ ਜੀ, ਡੀਲਰ ਰੇਟ ਤੋਂ ਵੀ ਸਸਤੀਆਂ ਕਾਰਾਂ ਦੇ ਦਾਂਗੇ। ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੋਊ, ਆਲ ਓਰੀਜਨਲ ਵਾਂਗੂ ਗੱਡੀ ਪਈ ਆ, ਤੁਸੀਂ ਦੇਖੋ ਕਿਵੇਂ ਸਾਈਡਾਂ ਤੋਂ ਚਮਕ ਮਾਡਲ 28 ਤੱਕ ਪਾਸ।
ਹਾਂਜੀ, ਰੇਟ ਇਹਦਾ ਜੀ?
ਰੇਟ ਦੇ ਦਾਂਗੇ ਸਿਰਫ ਤੇ ਸਿਰਫ ਆਪਾਂ ਇਹ ਵੀ 1.30 ਦੀ ਹੋਈ ਦੇ ਦਾਂਗੇ ਜੀ।
1,30,000 ਦੀ ਜੀ।
ਹਾਂਜੀ ਹਾਂਜੀ।
ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਆਪਣੇ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਜੀ ਭੰਗੂ ਮੋਟਰਸ ਬਾਈਆਂ ਕੋਲੇ, ਤੇ ਬਾਈਆਂ ਕੋਲੇ ਘੱਟੋ ਘੱਟ 7-8 ਕਾਰਾਂ ਨੇ ਤੇ ਕਾਰਾਂ ਪੂਰੀਆਂ ਟੌਪ ਨੇਗੀਆਂ। ਮਿਲ ਜਾਣਗੀਆਂ ਕਾਰਾਂ ਤੁਹਾਨੂੰ ਬਹੁਤ ਹੀ ਸਸਤੇ ਰੇਟ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਭਰਾ? ਧੰਨਵਾਦ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂਜੀ, ਵਧੀਆ ਭਰਾ।
ਕਿੰਨੀਆਂ ਕਾਰਾਂ ਨੇ ਵੀਰੇ ਅੱਜ ਆਪਣੇ ਕੋਲੇ?
ਆਪਣੇ ਕੋਲ 9-10 ਕਾਰਾਂ ਨੇ ਜੀ।
ਤੇ ਕਾਰਾਂ ਪੂਰੇ ਘੈਂਟ ਨੇ ਵੀਰੇ?
ਹਾਂਜੀ ਹਾਂ, ਇੰਜਨ ਗੇਅਰ ਦੀ ਆਪਣੀ ਏਸੀ ਹੀਟਰ ਸਭ ਕੁਝ ਵਰਕਿੰਗ ਆ ਗੱਡੀਆਂ ਦਾ।
ਠੀਕ ਆ ਜੀ। ਰੇਟ ਕਾਰਾਂ ਦੇ ਕਿੰਨੇ ਹੋਣਗੇ?
ਰੇਟ ਮੈਂ ਕਹਣਾ ਆਲ ਇੰਡੀਆ ਰੇਟ ਦੀ ਆਪਣੀ ਗਾਰੰਟੀ ਹੋਊਗੀ ਜੀ, ਡੀਲਰ ਰੇਟ ਤੋਂ ਵੀ ਸਸਤੀਆਂ ਕਾਰਾਂ ਦੇ ਦਾਂਗੇ ਆਪਾਂ।
ਲੋ ਮਿੱਤਰੋ, ਬਾਈ ਕਹਿੰਦਾ ਸਭ ਤੋਂ ਸਸਤੀਆਂ ਕਾਰਾਂ ਦੇ ਦਾਂਗੇ ਤੁਹਾਨੂੰ। ਸੋ ਕਰਦੇ ਆ ਵੀਡੀਓ ਸਟਾਰਟ।
2004 ਮਾਡਲ ਜੈਨ LXI।
ਠੀਕ ਆ ਜੀ।
ਤੇ ਇੰਜਨ ਗੇਅਰ ਦੀ ਗਾਰੰਟੀ ਆਪਣੀ, ਏਸੀ ਹੀਟਰ ਵਰਕਿੰਗ ਆ ਜੀ।
ਮਾਡਲ ਕਿੰਨਾ ਕਾਰ ਇਹ ਜੀ?
2004 ਜੀ, ਪਾਸਿੰਗ ਪਈ ਆ 24 ਦੇ ਲਾਸਟ ਤੱਕ। ਬਾਕੀ ਲਾਈਵ ਵਗੈਰਾ ਚੈੱਕ ਕਰ ਲਓ, ਲਾਈਵ ਲੱਗੇ ਹੋਏ ਨੇ, ਟਾਇਰ ਵਧੀਆ।
ਠੀਕ ਆ ਜੀ। ਕੰਡੀਸ਼ਨ ਕਾਰ ਦੀ ਬਹੁਤ ਸਾਫ਼ ਪਈ ਹੈ ਹਨਾ ਵੀਰੇ?
ਹਾਂਜੀ ਹਾਂਜੀ, ਆਲ ਓਰੀਜਨਲ ਵਾਂਗੂ ਪਈ ਆ ਗੱਡੀ ਜੀ।
ਠੀਕ ਆ ਜੀ।
ਹਾਂਜੀ।
ਮੈਂ ਆਪਾਂ ਕਹਿੰਦੇ ਜਿਸੇ ਬੰਦੇ ਕੋਲੇ ਕਾਰ ਸੀ ਪੂਰੀ ਸਾਂਭ ਸੰਭਾਲ ਕੇ ਰੱਖੀ ਵੀਰੇ ਕਾਰ ਹਨਾ ਇਹ, ਕਿਉਂਕਿ ਕਾਰ ਦੀ ਕੰਡੀਸ਼ਨ ਬਹੁਤ ਸਾਫ਼ ਪਈ ਹੈ।
ਹਾਂਜੀ ਹਾਂਜੀ ਹਾਂਜੀ
ਜਿਹੜੇ ਹਿਸਾਬ ਤੇ ਕਾਰ ਡਾਊਨ ਮਾਡਲ ਹੈਗੀ ਵੀ ਇੰਨੀ ਸਾਫ਼ ਕਹਿ ਆਪਾਂ ਕਾਰ ਕਿਤੋਂ ਨਹੀਂ ਮਿਲਦੀ ਇੰਨੇ ਛੋਟੇ ਮਾਡਲ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਰੇਟ ਕਿੰਨਾ ਵੀਰੇ ਕਾਰ ਦੇ ਦਾ?
70,000 ਰੁਪਏ ਓਨਲੀ ਜੀ।
70,000 ਰੁਪਏ ਵੀਰੇ।
ਹਾਂਜੀ ਹਾਂ,
ਕਾਰ ਇੱਕ ਵਾਰੀ ਅੰਦਰੋਂ ਚੈੱਕ ਕਰਾ ਦਈਏ। ਅੰਦਰੋਂ ਵੀ ਕਾਰ ਕਰੋ ਚੈੱਕ, ਬਿਲਕੁਲ ਨਵੀਂ ਕਾਰ ਪਈ ਆ ਜੀ। ਲਓ ਜੀ, ਅੰਦਰੋਂ ਕਾਰ ਚੈੱਕ ਕਰੋ, ਕਿਧਰੇ ਕੋਈ ਦਿੱਕਤ ਨਹੀਂ ਕਾਰ। ਕਿੰਨੀ ਕੁ ਚੱਲੀ ਆ ਵੀਰੇ ਕਾਰ ਇਹ?
80,000 ਦੇ ਕਰੀਬ ਚੱਲੀ ਵੀ ਆ ਜੀ।
ਠੀਕ ਆ ਵੀਰੇ। ਇੰਜਨ ਉਂਜਨ ਦੀ ਕਿਵੇਂ ਵੀਰੇ?
ਇੰਜਨ ਗੇਅਰ ਦੀ ਗਾਰੰਟੀ ਹੈ ਜੀ ਆਪਣੀ।
ਤੇ ਚਾਲ ਚਲਾਵਾ ਵੀਰੇ ਕਾਰ ਦਾ?
ਹਾਂ, ਪੂਰਾ ਵਧੀਆ ਜੀ।
ਇੰਜਨ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਨਵਾਂ ਇੰਜਨ ਆ ਤੇ ਐਮਾਰੋਨ ਦੀ ਵਧੀਆ ਕੁਆਲਿਟੀ ਦੀ ਕਾਰ ਦੇ ਵਿੱਚ ਬੈਟਰੀ ਪਈ ਹੈਗੀ। ਮਿੱਤਰੋ, ਉਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਲੈਂਸਰ, ਤੇ ਕਾਰ ਹੈਗੀ ਹੈ ਬਲੈਕ ਰੰਗ ਦੀ, ਜਿਹੜੀ ਆਪਾਂ ਕਹਿ ਦਈਏ ਬਹੁਤ ਹੀ ਘੱਟ ਮਿਲਦੀ ਹੈਗੀ, ਲੱਭਣ ਲੱਭਦੀ ਲੈਂਸਰ ਬਲੈਕ ਕਲਰ ਦੇ ਵਿੱਚ। ਤੇ ਬਾਈ ਪਤਾ ਨਹੀਂ ਕਿਵੇਂ ਲਈ ਬੈਠੇ ਨੇ ਵੀਰੇ, ਬਹੁਤ ਮੁਸ਼ਕਿਲ ਮਿਲੀ ਉਹਨੇ ਕਾਰ ਇਹ।
ਬਹੁਤ ਮੁਸ਼ਕਲ ਨਾਲ ਮਿਲਦੀ ਹੈ। ਹਾਂਜੀ, ਸਸਤੇ ਭਾਅ ਦੀ ਨਹੀਂ ਮਿਲਦੀ, ਮਤਲਬ ਮਹਿੰਗੇ ਮੁੱਲ ਦੀਆਂ ਤਾਂ ਵਾਧੂ ਥਾਵੇਂ ਮਿਲ ਜਾਂਦੀਆਂ ਨੇ ਆਪਾਂ ਨੂੰ, ਪਰ ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ, ਪਰ ਆਪਾਂ ਸਸਤੇ ਰੇਟ ਦੇ ਉੱਪਰ ਦੇ ਦਾਂਗੇ ਵੀਰੇ। ਠੀਕ ਹੈ ਜੀ। ਤੇ ਇਹਦੀ ਕੀ ਡਿਟੇਲ ਹੈ ਜੀ?
2002 ਮਾਡਲ ਹੈ ਜੀ, 29 ਤੱਕ ਪਾਸਿੰਗ ਆ ਤੇ 1 ਸਾਲ ਦਾ ਬੀਮਾ ਤੇ ਨਾ ਕਰਾਉਣ ਦੇ ਪੈਸੇ ਕਸਟਮਰ ਨੇ ਲਾਉਣੇ ਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੈਂ NOC ਦੇਵੋਗੇ ਤੁਸੀਂ ਕਟਵਾ ਕੇ ਜੀ?
ਤੇ ਹਾਂ, ਪੰਜਾਬ ਨੰਬਰ ਆਈ, ਸਰਕਾਰੀ ਪਲੇਟਾਂ ਲੱਗੀਆਂ ਵੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਏਸੀ ਹੀਟਰ ਇਹਦਾ ਵੀ ਵਰਕਿੰਗ ਆ, ਟਾਇਰ ਵਧੀਆ ਨਵਿਆਂ ਵਰਗੇ ਪਏ ਨੇ।
ਹਾਂਜੀ,
ਬਾਕੀ ਵੀਲ ਚੈੱਕ ਕਰ ਸਕਦੇ ਹੋ ਤੁਸੀਂ, ਨਵੇਂ ਲੱਗੇ ਹੋਏ ਨੇ।
ਕਾਰ ਚੈੱਕ।
ਤੇ ਗੱਡੀ ਲੈਸ ਪ੍ਰਾਈਸ ਦੇ ਦਾਂਗੇ ਆਪਾਂ ਸਿਰਫ ਤੇ ਸਿਰਫ 90,000 ਰੁਪਏ ਦੀ।
ਠੀਕ ਹੈ ਵੀਰੇ। ਬਾਕੀ ਅੰਦਰੋਂ ਵੀਰੇ ਕਾਰ ਬਿਲਕੁਲ ਨਵੀਂ ਪਈ ਹੈ ਨਾ ਵੀਰੇ?
ਹਾਂਜੀ ਹਾਂਜੀ, ਸੀਟ ਸੂਟ ਕਵਰ ਵਧੀਆ ਲੱਗਿਆ ਗੱਡੀ ਦੇ।
ਠੀਕ ਹੈ ਜੀ। ਸਾਫ ਕਾਰ ਕੰਡੀਸ਼ਨ ਦੀ ਬਹੁਤ ਸਾਫ ਪਈ ਹੈ ਨਾ ਵੀਰੇ?
ਹਾਂਜੀ ਹਾਂਜੀ, ਇੰਜਨ ਗੇਅਰ ਦੀ ਗਾਰੰਟੀ ਹੈ ਜੀ।
ਇੰਜਨ ਉਂਜਨ ਦੀ ਕਿਵੇਂ ਵੀਰੇ ਚਾਲ ਚਲਾਵਾ ਕਾਰ ਦਾ? ਠੀਕ ਹੈ ਜੀ। ਬਹੁਤ ਬਹੁਤ ਸੋਹਣੀ ਕਾਰ ਹੈਗੀ।
ਹਾਂਜੀ,
ਤੇ ਇੱਕ ਵਾਰ ਇਹਦਾ ਕਾਰ ਦਾ ਇੰਜਨ ਚੈੱਕ ਕਰਵਾ ਦਿਓ ਜੀ ਇਹਦਾ।
ਲਓ ਜੀ, ਕਾਰ ਦਾ ਇੰਜਨ ਚੈੱਕ ਕਰਾ ਦਈਏ ਤੁਹਾਨੂੰ। ਕਾਰ ਦਾ ਬਹੁਤ ਵਧੀਆ ਪਈ ਆ ਕਾਰ ਤੇ ਸਾਂਭ ਸੰਭਾਲ ਕੇ ਰੱਖੀ ਹੈ ਪੂਰੀ ਕਾਰ, ਕਿਧਰੇ ਕਾਰ ਦੇ ਵਿੱਚ ਕੋਈ ਦਿੱਕਤ ਨਹੀਂ। ਲੈਂਸਰ ਕਾਰ ਆ ਨਾ ਵੀਰੇ?
ਹਾਂਜੀ ਹਾਂ।
ਇਹਦੇ ਜੇ ਆਪਾਂ ਇਹਦੀ ਐਵਰੇਜ ਦੀ ਗੱਲ ਕਰੀਏ, ਐਵਰੇਜ ਕਿੰਨੀ ਹੁੰਦੀ ਹੈ ਵੀਰੇ ਇਹਦੀ?
14-15 ਦੀ ਐਵਰੇਜ ਦਿੰਦੀ ਹੈ ਜੀ।
14 15 ਦੀ ਹੈਗੀ ਵੀਰੇ ਆਮਦੇ ਨਾਲ?
ਹਾਂਜੀ ਹਾਂਜੀ, ਆਰਾਮਦਾਰੀ ਨਾਲ ਦਿੰਦੀ ਹੈ ਜੀ।
ਤੇ ਨੰਬਰ ਇਹਦਾ ਪੱਕਾ ਪੰਜਾਬ ਦਾ ਟ੍ਰਾਂਸਫਰ ਹੋਇਆ ਵੀਰੇ?
ਪੰਜਾਬ ਨੰਬਰ ਦਾ, ਪੱਕਾ ਪੰਜਾਬ ਦਾ ਨੰਬਰ ਹੈ ਜੀ।
ਓਨਰ ਕਿਵੇਂ ਵੀਰੇ ਕਾਰ ਇਹ?
ਓਨਰ ਦੂਜੇ ਹੈ ਜੀ।
ਤੇ ਰੇਟ ਕਿੰਨਾ ਦੱਸਿਆ ਸੀ ਵੀਰੇ ਇਹਦਾ?
90,000 ਓਨਲੀ ਜੀ।
ਮਿੱਤਰੋ, ਉਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਅਲਟੋ, ਪੱਕੇ ਪੰਜਾਬ ਨੰਬਰ ਦੀ ਕਾਰ, ਜਿਹਦੀ ਕਾਰ ਆਪਾਂ ਕਹੀਏ ਡਿਮਾਂਡ ਅੱਜ ਦੇ ਯੁੱਗ ਵਿੱਚ ਸਭ ਤੋਂ ਜ਼ਿਆਦਾ ਹੈਗੀ ਤੇ ਪੰਜਾਬ ਨੰਬਰ ਕਾਰ ਲੱਭਣ ਨਹੀਂ ਲੱਭਦੀ, ਤੇ ਬਾਈਆਂ ਕੋਲੇ ਕਾਰ ਆਈ ਹੈ ਜੀ। ਕਿੰਨੇ ਮਾਡਲ ਆ ਕਾਰ ਇਹ ਜੀ?
2004 ਮਾਡਲ, ਏਸੀ ਚੱਲਦਾ, ਇੰਜਨ ਗੇਅਰ ਦੀ ਫੁੱਲ ਗਾਰੰਟੀ।
ਹਾਂਜੀ, ਠੀਕ ਆ ਜੀ। ਤੇ ਓਨਰ ਕਿਵੇਂ ਵੀਰੇ ਕਾਰ ਜੀ ਇਹ?
ਓਨਰ ਦੂਜੇ ਓਨਰ ਹੈ ਵੀ ਜੀ।
ਠੀਕ ਆ ਜੀ।
ਤੇ ਕੁੱਲ ਦੇ ਦਾਂਗੇ ਆਪਾਂ ਸਿਰਫ ਤੇ ਸਿਰਫ 60,000 ਰੁਪਏ ਦੀ।
60,000 ਰੁਪਏ ਦੀ ਜੀ।
ਹਾਂਜੀ ਹਾਂ।
ਕਾਰ ਦੀ ਲੁੱਕ ਬਹੁਤ ਵਧੀਆ ਬਣੀ ਹੈ ਨਾ ਵੀਰੇ?
ਆਲ ਓਰੀਜਨਲ ਮੰਗੂ ਪਈ ਹੈ ਜੀ ਗੱਡੀ ਸਾਰੀ।
ਮਿੱਤਰੋ, ਸੀਟ ਦੇ ਚਾਰੇ ਟਾਇਰ ਨੇ ਵਧੀਆ ਕੁਆਲਿਟੀ ਦੇ, ਟਾਇਰਾਂ ਦੀ ਕੁਆਲਿਟੀ ਵੀ ਕਾਰ ਦੇ ਵਿੱਚ ਵਧੀਆ ਵੀ ਹੈਗੀ।
ਬਾਕੀ ਸੀਟ ਸੂਟ ਕਵਰ ਨਵੇਂ ਲੱਗੇ ਹੋਏ ਨੇ, ਅੰਦਰੋਂ ਦੇਖ ਚੈੱਕ ਕਰ ਸਕਦੇ ਹੋ।
ਤੇ ਤੁਹਾਨੂੰ ਆਪਾਂ ਕਾਰ ਅੰਦਰੋਂ ਚੈੱਕ ਕਰਾ ਦਈਏ। ਇੰਟੀਰੀਅਰ ਸਿਸਟਮ ਦੀ ਵੀ ਕਾਰ ਬਿਲਕੁਲ ਵਧੀਆ ਪਈ ਹੈਗੀ, ਕਿਧਰੇ ਕਾਰ ਦੇ ਵਿੱਚ ਕੋਈ ਦਿੱਕਤ ਨਹੀਂ। ਚਾਲ ਚਲਾਵਾ ਕਾਰ ਦਾ ਬਹੁਤ ਘੈਂਟ ਹੈਗਾ। ਜਿਹੜੇ ਭਰਾ ਕਹਿੰਦੇ ਤੁਹਾਨੂੰ ਘੱਟ ਬਜਟ ਦੇ ਵਿੱਚ ਪੂਰੀ ਟੌਪ ਦੀ ਕਾਰ ਚਾਹੀਦੀ ਹੈਗੀ, ਤਾਂ ਬਾਈਆਂ ਕੋਲੇ ਵਿਜ਼ਿਟ ਕਰੋ ਤੁਸੀਂ ਭੰਗੂ ਮੋਟਰਸ ਦੇ ਉੱਪਰ। ਤੇ ਬਾਈ ਆਪਾਂ ਕਹੀਏ ਹਨਾ ਵੀਰੇ ਵੀ ਘੱਟ ਬਜਟ ਦੇ ਵਿੱਚ ਪੂਰੇ ਟੌਪ ਦੀਆਂ ਕਾਰ ਹੁੰਦੀਆਂ ਨੇ ਵੀਰੇ ਆਪਣੇ ਕੋਲੇ?
ਹਾਂਜੀ ਹਾਂਜੀ, ਇੰਜਨ ਗੇਅਰ ਦੀ ਆਪਣੀ ਸਾਰੀਆਂ ਗੱਡੀਆਂ ਦੀ ਗਾਰੰਟੀ ਹੋਊ ਜੀ।
ਠੀਕ ਹੈ ਜੀ, ਮਤਲਬ ਜੇ ਕੋਈ ਦਿੱਕਤ ਨਿਕਲੇ ਤਾਂ ਆਪਣੀ ਚੀਜ਼ ਦੀ ਗਾਰੰਟੀ ਹੈ ਜੀ।
ਆਪਾਂ ਬੈਠੇ ਆਂ ਖੁਦ ਮਕੈਨਿਕ ਆਂ ਜੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂ, ਕੋਈ ਦਿੱਕਤ ਹੀ ਨਹੀਂ।
ਤੇ ਇਹਦਾ ਰੇਟ ਕਿੰਨਾ ਦੱਸਿਆ ਸੀਗਾ ਜੀ?
60,000 ਜੀ ਕੁੱਲ।
ਇੰਜਨ ਉਂਜਨ ਕਿਵੇਂ ਇਹਦਾ ਜੀ?
ਇੰਜਨ ਗੇਅਰ ਦੀ ਗਾਰੰਟੀ, ਏਸੀ ਚੱਲਦਾ।
ਠੀਕ ਆ ਜੀ।
ਹਾਂਜੀ ਹਾਂ।
ਤੇ ਉਸ ਤੋਂ ਅਗਲੀ ਕਾਰ ਆ ਗਈ ਮਿੱਤਰੋ ਆਪਣੇ ਕੋਲੇ ਸਵਿਫਟ, ਬਲੈਕ ਕਲਰ ਦੇ ਵਿੱਚ।
ਹਾਂਜੀ ਹਾਂਜੀ
ਮਤਲਬ ਜਿਹੜੀਆਂ ਕਾਰਾਂ ਮਿਲਦੀਆਂ ਨੇ ਬਾਈ ਉਹੀ ਕਾਰਾਂ ਲੈ ਕੇ ਆਉਂਦੇ ਲੱਭ ਕੇ, ਹਨਾ ਵੀਰੇ?
ਹਾਂਜੀ ਹਾਂ।
ਇਹਦੀ ਕੀ ਡਿਟੇਲ ਆ ਜੀ?
ਇਹ 5 ਮਾਡਲ, ਪੈਟਰੋਲ, CNG, 2027 ਤੱਕ ਪਾਸ, 15 ਨੰਬਰ ਲਾਏ, ਮੈਟਿੰਗ, ਸੀਟ ਕਵਰ ਨਵੇਂ, ਇੰਜਨ ਗੇਅਰ ਫੁੱਲ ਗਾਰੰਟੀ ਆਪਣੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ।
ਵੀ ਕਾਰ ਕੰਡੀਸ਼ਨ ਦਾ ਆਪਾਂ ਚੈੱਕ ਕਰਾ ਦਈਏ ਮਿੱਤਰੋ, ਕੰਡੀਸ਼ਨ ਦੀ ਬਿਲਕੁਲ ਵਧੀਆ ਪਈ ਆ ਕਾਰ। ਤੇ ਕਾਰ ਦੇ ਵਿੱਚ ਘੱਟੋ ਘੱਟ 30-40 ਹਜ਼ਾਰ ਦੇ ਅਲਾਏ ਵੀਲ ਪਏ ਨੇ, ਤੁਸੀਂ ਚੈੱਕ ਕਰੋ। ਅਲਾਏ ਵੀਲ ਤੇ ਟਾਇਰ ਕਾਰ ਦੇ ਵਿੱਚ ਬਿਲਕੁਲ ਨਵੇਂ ਨੇ। ਕਾਰ ਆਪਾਂ ਤੁਹਾਨੂੰ ਅੰਦਰੋਂ ਚੈੱਕ ਕਰਾ ਦਈਏ, ਸੀਟ ਕਵਰਾਂ ਤੋਂ ਲੈ ਕੇ ਸਾਰੀ ਕਾਰ ਨਵੀਂ ਪਈ ਹੈਗੀ। ਲਓ ਜੀ, ਚੈੱਕ ਕਰੋ, ਬਲੈਕ ਕਲਰ ਦੇ ਵਿੱਚ ਆ, ਪੈਟਰੋਲ। ਤੇ ਇਹਦੀ ਐਵਰੇਜ ਕਿੰਨੀ ਹੋਊ ਵੀਰੇ ਕਾਰ ਦੀ ਇਹਦੀ?
ਇਹ ਮਤਲਬ ਪੈਟਰੋਲ ਤੇ ਦਿੰਦੀ ਹੈ 17-18 ਦੀ, ਤੇ CNG ਦੇ ਮੰਨ ਕੇ ਚੱਲੋ ਵੀ 25 ਤੋਂ 30 ਦੇ ਕਰੀਬ CNG ਦੀ ਐਵਰੇਜ ਦਿੰਦੀ ਹੈ ਜੀ।
ਹਾਂਜੀ, 25 ਤੋਂ 30 ਦੀ ਕਰੀਬ ਵੀਰੇ।
ਹਾਂਜੀ ਹਾਂ।
ਤੇ ਨੰਬਰ ਕਿੱਥੋਂ ਦਾ ਵੀਰੇ ਕਾਰ ਦੇ ਦਾ?
PB 11 ਜੀ।
PB 11 ਪੱਕਾ ਪਟਿਆਲਾ ਦਾ ਵੀਰੇ?
ਹਾਂਜੀ ਹਾਂ, PB।
Owner ਵੀਰੇ?
ਓਨਰ ਇਹ ਚੌਥੇ ਪੰਜਵੇਂ ਆ ਇਹ।
ਚੌਥੇ ਪੰਜਵੇਂ ਵੀਰੇ।
ਹਾਂਜੀ ਹਾਂ।
ਲਓ ਜੀ, ਕਰੋ ਇੰਜਨ ਦੀ ਕੁਆਲਿਟੀ ਚੈੱਕ। ਐਮਾਰੋਨ ਦੀ ਨਵੀਂ ਬੈਟਰੀ ਵੀ ਹੈ ਕਾਰ ਦੇ ਵਿੱਚ, ਜਿਹੜੇ ਕੰਪਨੀ ਵੱਲੋਂ ਸਟਿੱਕਰ ਆਉਂਦੇ ਨੇ ਓਰੀਜਨਲ ਸਟਿੱਕਰ ਵੀ ਨਹੀਂ ਲਹੇ। ਬਾਕੀ ਆਪਾਂ ਕਹਿ ਦਈਏ ਇੰਜਨ ਦੀ, ਡੱਗੀ ਦੀ, ਸਾਰੇ ਪਾਸਿਓਂ ਕਾਰ ਬਿਲਕੁਲ ਨਵੀਂ ਪਈ ਹੈ। ਤੇ ਕਾਰ 'ਚ ਵੀਰੇ ਕਿਸੇ ਪਾਸੇ ਕੋਈ ਗਲਾਵਟ ਗਲੂਵਟ ਤਾਂ ਨਹੀਂ ਵੀਰੇ?
ਨਹੀਂ ਨਹੀਂ, ਜਮੇ ਨਹੀਂ, ਇੰਚ ਵੀ ਨਹੀਂ ਜੀ ਕਿਸੇ ਪਾਸੋਂ।
ਪੇਂਟ ਸੇਟ ਵੀਰੇ ਕਾਰ?
ਪੇਂਟ ਸੇਂਟ ਦਾ ਥੋੜੀ ਮੰਨ ਕੇ ਚੱਲੋ ਤੁਸੀਂ।
ਥੋੜੀ ਬਹੁਤੀ ਵੀਰੇ ਕਾਰ ਪੇਂਟ ਸੇਟ। ਰੇਟ ਕਿੰਨਾ ਦੱਸਿਆ ਜੀ ਵੀਰੇ ਕਾਰ ਦੇ ਦਾ?
ਰੇਟ ਦੇ ਦਾਂਗੇ ਆਪਾਂ ਸਿਰਫ 1.30 ਦੀ ਜੀ।
1.30 ਦੀ ਵੀਰੇ।
ਹਾਂਜੀ ਹਾਂ।
ਠੀਕ।
X4 8 ਮਾਡਲ, 28 ਤੱਕ ਪਾਸ, PB ਨੰਬਰ, ਸਰਕਾਰੀ ਪਲੇਟਾਂ, ਇਹਦਾ ਇੰਸ਼ੋਰੈਂਸ ਵੀ ਪਿਆ, ਏਸੀ ਹੀਟਰ ਇਹਦਾ ਵਰਕਿੰਗ, ਲੈਦਰ ਦੇ ਸੀਟ ਕਵਰ, ਮੰਨ ਲਓ ਜਮਾ ਨਵੀਂ ਕਾਰ ਆ ਜੀ।
SX4 ਜੀ, ਠੀਕ ਆ ਜੀ, ਠੀਕ ਆ ਜੀ। ਹਾਂਜੀ ਹਾਂਜੀ। ਤੇ ਓਨਰ ਕਿਵੇਂ ਕਾਰ ਇਹ ਜੀ?
ਓਨਰ ਇਹ ਦੂਜੇ ਆਈ ਇਹ।
ਪੱਕੇ ਪੰਜਾਬ ਨੰਬਰ ਦੀ ਕਾਰ ਆ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਮਿੱਤਰੋ, ਤੁਸੀਂ ਚੈੱਕ ਕਰੋ ਕਾਰ ਦੀ ਕੰਡੀਸ਼ਨ, ਟਾਇਰ ਵੀ ਗੱਡੀ ਦੇ ਵਿੱਚ ਬਿਲਕੁਲ ਵਧੀਆ ਪਏ ਨੇ।
ਸਾਰੀ ਕਾਰ ਨਵੀਂ ਵਾਂਗੂ ਪਈ ਹੈਗੀ। ਤੁਹਾਨੂੰ ਆਪਾਂ ਚੈੱਕ ਕਰਾ ਦਈਏ ਕਾਰ ਅੰਦਰਲੇ ਪਾਸਿਓਂ, ਬਿਲਕੁਲ ਨਵੀਂ ਪਈ ਹੈ ਕਾਰ, ਨਵੇਂ ਸੀਟ ਕਵਰ ਪਏ ਨੇ ਕਾਰ ਦੇ ਵਿੱਚ।
ਹਾਂਜੀ
ਚਾਲ ਚਲਾਵਾ ਕਾਰ ਦਾ ਬਹੁਤ ਘੈਂਟ ਹੈ। ਤੇ ਆਪਾਂ ਕਹਿ ਦਈਏ ਵੀਰੇ, ਅੱਜ ਦੇ ਟਾਈਮ 'ਚ ਇਹ ਕਾਰ ਦੀ ਡਿਮਾਂਡ ਸਭ ਤੋਂ ਜ਼ਿਆਦਾ ਹੈ ਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਐਵਰੇਜ ਕਿੰਨੀ ਹੋਊ ਵੀਰੇ ਕਾਰ ਦੀ ਇਹਦੀ?
ਐਵਰੇਜ ਦਿੰਦੀ ਹੈ 16 17 ਦੀ ਮੰਨ ਕੇ ਚੱਲੋ ਜੀ।
ਤੇ ਡੀਜ਼ਲ ਵੇਰੀਐਂਟ ਦੇ ਵਿੱਚ ਹੈ ਜਾਂ ਪੈਟਰੋਲ ਦੇ ਵਿੱਚ ਵੀਰੇ?
ਪੈਟਰੋਲ ਜੀ।
ਠੀਕ ਆ ਵੀਰੇ।
ਹਾਂਜੀ।
ਪੇਂਟ ਸੇਂਟ ਕਿੰਨੀ ਕੁ ਵੀਰੇ ਕਾਰ ਇਹ?
ਪੇਂਟ ਸੇਂਟ 10% ਮੰਨ ਕੇ ਚੱਲੋ, ਥੋੜੀ ਮੋਟੀ ਟੱਚਿੰਗ ਕਹਿ ਸਕਦੇ ਆਪਾਂ।
10। ਠੀਕ ਆ ਜੀ। ਕਿੰਨੇ ਮਾਡਲ ਸੀ ਵੀਰੇ ਕਾਰ ਇਹ?
ਹਾਂਜੀ ਹਾਂ। 8 ਮਾਡਲ, 28 ਤੱਕ ਪਾਸ।
ਹਾਂਜੀ, ਰੇਟ ਇਹਦਾ ਜੀ?
ਰੇਟ ਦੇ ਦਾਂਗੇ ਸਿਰਫ ਤੇ ਸਿਰਫ ਆਪਾਂ ਇਹ ਵੀ 1.30 ਦੀ ਹੋਈ ਦੇ ਦਾਂਗੇ ਜੀ।
1,30,000 ਦੀ ਜੀ।
ਹਾਂਜੀ ਹਾਂਜੀ।
ਬਾਕੀ ਜੇ ਕੋਈ ਵੀਡੀਓ ਦੇਖ ਕੇ ਉਹ ਨਾ ਕਰੋਗੇ ਡਿਸਕਾਊਂਟ ਜੀ?
ਉਹਨਾਂ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਡਿਟੇਲ ਹੈ ਇਹਦੀ ਕਾਰ ਦੀ ਇਹਦੀ ਜੀ?
2007 ਮਾਡਲ LXI।
ਹਾਂਜੀ।
AC ਚੱਲਦਾ ਜੀ, ਵੀਲ ਕੱਪ ਨਵੇਂ ਲੱਗੇ ਹੋਏ ਨੇ।
ਠੀਕ ਆ ਜੀ। ਠੀਕ ਆ ਜੀ।
ਜੇ ਤਾਂ ਵਿਦਆਊਟ ਪਾਸਿੰਗ ਲੈਣੀ ਹੈ ਕਸਟਮਰ ਨੇ ਤਾਂ ਦੇ ਦਾਂਗੇ ਆਪਾਂ 70,000 ਰੁਪਏ ਦੀ।
ਹਾਂਜੀ। ਹਾਂਜੀ।
ਜੇ ਪਾਸਿੰਗ ਕਰਵਾ ਕੇ ਲੈਣੀ ਆ ਤੇ ਫਿਰ ਮਿਲੂਗੀ ਗੱਡੀ ਇਹ 95,000 ਰੁਪਏ ਦੀ।
ਹਾਂਜੀ। ਇਹ
ਨਾ ਕਰਵਾਉਣ ਦੇ ਪੈਸੇ ਕਸਟਮਰ ਨੇ ਲਾਉਣੇ ਆ। ਆਪਾਂ 1 ਸਾਲ ਦਾ ਬੀਮਾ ਤੇ ਪੂਰੇ 5 ਸਾਲਾਂ ਦੀ ਪਾਸਿੰਗ ਕਰਵਾ ਕੇ ਦੇਣੀ ਆ।
ਠੀਕ ਹੈ। ਠੀਕ ਹੈ ਜੀ। ਤੇ ਕਾਰ ਦਾ ਚਾਲ ਚਲਾਵਾ ਬਿਲਕੁਲ ਵਧੀਆ ਪਿਆ ਵੀਰੇ?
ਪੂਰਾ ਵਧੀਆ, ਹਾਂਜੀ ਹਾਂ। ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ, ਉਹ ਆਲ ਓਰੀਜਨਲ ਵਾਂਗੂ ਗੱਡੀ ਪਈ ਆ, ਤੁਸੀਂ ਦੇਖੋ ਕਿਵੇਂ ਸਾਈਡਾਂ ਤੋਂ ਚਮਕਦੀ ਆ ਗੱਡੀ।
ਲੋ ਮਿੱਤਰੋ, ਆਲ ਓਰੀਜਨਲ ਵਾਂਗੂ ਕਾਰ ਪਈ ਹੈ, PB 11 ਦੀ ਕਾਰ ਆ, ਪੱਕੇ ਪੰਜਾਬ ਨੰਬਰ ਦੀ।
ਹਾਂਜੀ।
ਜਿਸ ਕਿਸੇ ਭਰਾ ਨੂੰ ਕਾਰ ਚਾਹੀਦੀ ਹੈ, ਕਾਲ ਕਰ ਲਓ ਛੇਤੀ ਛੇਤੀ ਬਾਈਆਂ ਨੂੰ। ਅਗਲੀ ਕਾਰ ਆ ਗਈ ਜੀ ਆਪਣੇ ਕੋਲ ਫੇਰ ਆਲਟੋ ਹਨਾ ਜੀ?
2011 ਮਾਡਲ।
ਹਾਂਜੀ।
LX।
ਠੀਕ ਆ ਜੀ।
AC heater ਚਾਲੂ ਹੈ ਇਹਦਾ ਵੀ।
ਠੀਕ ਆ ਜੀ।
ਬਾਕੀ ਆਫ ਰੋਡ ਵਾਲੇ ਵੀਲ ਪਿਆ, ਚੈੱਕ ਕਰਵਾ ਦਿਓ ਸਾਈਡਾਂ ਤੋਂ, ਟਾਇਰ ਵਧੀਆ ਪਏ ਨੇ।
ਤਾਂ ਮਿੱਤਰੋ, ਵਧੀਆ ਕੁਆਲਿਟੀ ਦੇ ਕਾਰ ਦੇ ਵਿੱਚ ਟਾਇਰ ਪਏ ਹੋਏ ਨੇਗੇ।
ਹਾਂਜੀ ਹਾਂ, ਆਫ ਰੋਡ।
ਬਾਕੀ ਚੰਡੀਗੜ੍ਹ ਨੰਬਰ ਦੀ ਕਾਰ ਆ ਹਨਾ ਵੀਰੇ?
ਹਾਂਜੀ ਹਾਂ।
ਸੀਟ ਦੇ ਟਾਇਰ ਪਏ ਹੋਏ ਨੇ।
ਮੰਨ ਲਓ ਅੱਜ ਕੱਲ੍ਹ ਵੱਧ ਡਿਮਾਂਡ, ਅਗਲਾ ਕਹਿੰਦਾ ਸਾਨੂੰ ਚੰਡੀਗੜ੍ਹ ਨੰਬਰ ਗੱਡੀ ਚਾਹੀਦੀ ਆ।
ਹਾਂਜੀ।
ਵੀ ਮੰਨ ਲਓ ਘੇਰ ਘਰਈਆ ਬਹੁਤ ਘੱਟ ਹੁੰਦਾ ਚੰਡੀਗੜ੍ਹ ਨੰਬਰ PB 65 number ਨੂੰ, ਉਸ ਡਿਮਾਂਡ ਤੇ ਆਪਾਂ ਕਾਰ ਲੈ ਕੇ ਆਏ ਆ ਇਹ।
ਹਾਂਜੀ। ਠੀਕ ਆ ਜੀ। ਬਾਕੀ ਬਾਈ ਨੂੰ ਕਹਿਣਾ ਕਾਰ ਦੀ ਕੰਡੀਸ਼ਨ ਚੈੱਕ ਕਰੋ ਚਾਰੇ ਪਾਸਿਓਂ।
11 ਮਾਡਲ। ਹਾਂਜੀ ਹਾਂ। ਬਾਕੀ ਇੰਟੀਰੀਅਰ ਚੈੱਕ ਕਰ ਲਓ ਤੁਸੀਂ।
ਹਾਂਜੀ। ਲਓ ਜੀ, ਇੰਟੀਰੀਅਰ ਚੈੱਕ ਕਰੋ, ਬਿਲਕੁਲ ਨਵੀਂ ਪਈ ਆ ਕਾਰ। ਕਿਧਰੇ ਤੁਹਾਨੂੰ ਆਪਾਂ ਕਾਰ ਦਾ ਇੰਜਨ ਵੀ ਚੈੱਕ ਕਰਵਾ ਦਿੰਦੇ ਹੈਗੇ।
ਇੰਜਨ ਗੇਅਰ ਦੀ ਜਮਾ ਨਵੀਂ ਕਾਰ ਆ।
ਲਓ ਜੀ, ਕਰੋ ਚੈੱਕ, ਬਿਲਕੁਲ ਨਵਾਂ ਇੰਜਨ ਪਿਆ ਗਾ, ਕੋਈ ਦਿੱਕਤ ਨਹੀਂ ਕਾਰ ਦੇ ਵਿੱਚ। ਇਹ ਵਧੀਆ ਬੈਟਰੀ ਵੀ ਹੈ ਹਨਾ ਵੀਰੇ ਇਹਦੇ ਵਿੱਚ?
ਹਾਂਜੀ ਹਾਂਜੀ।
ਓਨਰ ਕਿਵੇਂ ਵੀਰੇ ਕਾਰ ਇਹ?
ਓਨਰ ਇਹ ਸੈਕੰਡ ਓਨਰ ਹੀ ਆ।
ਠੀਕ ਆ ਜੀ। ਤੇ ਡੱਗੀ ਡੁੱਗੀ ਦੀ ਕਿਵੇਂ ਪਈ ਵੀਰੇ ਕਾਰ?
ਹਾਂਜੀ ਹਾਂ। ਓਕੇ ਓਕੇ ਸਾਰਾ ਕੁਝ ਜੀ।
ਸਾਰੇ ਪਾਸੇ ਓਕੇ ਵੀਰੇ?
ਹਾਂਜੀ ਹਾਂ।
ਰੇਟ ਕਿੰਨਾ ਵੀਰੇ ਕਾਰ ਦਾ ਇਹਦਾ?
ਰੇਟ ਜਿਵੇਂ ਮੈਂ ਕਹਣਾ, ਰੇਟ ਦੀ ਆਪਣੀ ਫੁੱਲ ਗਾਰੰਟੀ, 1.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ।
1.25 ਲੱਖ ਦੀ ਵੀਰੇ?
ਹਾਂਜੀ, 11 ਮਾਡਲ।
ਬਾਈ ਕਹਿੰਦੇ ਆਪਣਾ ਘੱਟ ਮਾਰਜਨ ਦੇ ਵਿੱਚ ਤੇ ਘੱਟ ਰੇਟ ਦੇ ਵਿੱਚ ਤੁਹਾਨੂੰ ਪੂਰੇ ਟੌਪ ਦੀਆਂ ਕਾਰਾਂ ਮਿਲ ਜਾਣਗੀਆਂ, ਤੇ ਪੂਰਾ ਚੈਲੰਜ ਕਰਦੇ ਨੇ ਬਾਈ, ਕਹਿੰਦੇ ਜੇ ਕੋਈ ਸਾਥੋਂ ਸਸਤੀ ਕਾਰ ਦੇ ਦੇ ਪੰਜਾਬ ਦੇ ਵਿੱਚ।
ਹਾਂਜੀ। 2002 ਮਾਡਲ ਜੈਨ।
ਹਾਂਜੀ।
ਪਾਸਿੰਗ ਇਹਦੀ ਵੀ ਪਈ ਆ।
ਠੀਕ ਆ ਜੀ।
ਅਲਾਏ ਵਗੈਰਾ ਲੱਗੇ ਹੋਏ ਨੇ, ਏਸੀ ਹੀਟਰ ਵਰਕਿੰਗ ਆ, ਲੈਦਰ ਦੇ ਸੀਟ ਕਵਰ, ਬਾਕੀ ਮੈਟਿੰਗ ਵਗੈਰਾ ਹੋਈ ਵੀ ਆ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਮੈਂ ਸਾਰਾ ਕੰਮ ਗੱਡੀ ਦੇ ਓਕੇ ਕਰਵਾਇਆ ਹੋਇਆ ਜੀ।
ਹਾਂਜੀ ਹਾਂ। ਸਕਰੀਨ ਲੱਗਣ ਵਾਸਤੇ ਜਗ੍ਹਾ ਬਣੀ ਵੀਰੇ, ਸਕਰੀਨ ਵੀ ਲੱਗ ਜੂਗੀ ਜੇ ਕਿਸੇ ਮਿੱਤਰ ਪਿਆਰੇ ਨੇ ਸਕਰੀਨ ਲਵਾਉਣੀ ਆ।
ਠੀਕ, ਮਤਲਬ ਕਿ ਵਿੱਚੋਂ ਦਾ ਸਪੇਸ ਛੱਡੀ ਹੋਈ ਵਿੱਚੋਂ ਦੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਵਾਰੀ ਮਿੱਤਰੋ ਕਾਰ ਦੀ ਕੰਡੀਸ਼ਨ ਚੈੱਕ ਕਰੋ ਚਾਰੇ ਪਾਸਿਓਂ, ਬਹੁਤ ਸੋਹਣੀ ਕਾਰ ਆ ਗਈ।
ਇਹ ਹਾਂਜੀ, ਲਾਏ ਵਗੈਰਾ ਲੱਗੇ ਹੋਏ ਨੇ, ਟਾਇਰ ਵਧੀਆ ਪਏ ਨੇ।
ਹਾਂਜੀ।
ਹਾਂਜੀ
ਤੇ ਵਧੀਆ ਕੁਆਲਿਟੀ ਟਾਇਰ ਲੱਗਣੇ ਨਾ ਵੀਰੇ?
ਹਾਂਜੀ ਹਾਂਜੀ।
ਓਨਰ ਕਿਵੇਂ ਵੀਰੇ ਕਾਰ ਇਹ?
ਓਨਰ ਇਹ ਦੂਜੇ ਹੈ ਵੀ।
ਦੂਜੇ ਓਨਰ ਆ ਜੀ।
ਹਾਂਜੀ ਹਾਂ।
ਰੇਟ ਕਿੰਨਾ ਵੀਰੇ ਕਾਰ ਦੇ ਦਾ?
ਇਹਦਾ ਦੇ ਦਾਂਗੇ ਕੁੱਲ 57,000 ਰੁਪਏ ਦੇ ਦਾਂਗੇ ਗੱਡੀ ਆਪਾਂ।
57,000 ਦੀ ਵੀਰੇ।
ਹਾਂਜੀ ਹਾਂ। 2001 ਮਾਡਲ ਹੋਂਡਾ ਸਿਟੀ, ਅਲਾਏ ਲੱਗੇ ਹੋਏ ਨੇ, ਪੈਟਰੋਲ CNG, ਇੰਜਨ ਗੇਅਰ ਦੀ ਫੁੱਲ ਗਾਰੰਟੀ, AC heater working ਆ।
ਹਾਂਜੀ, ਠੀਕ ਆ ਜੀ। ਠੀਕ ਆ ਜੀ।
ਬਾਕੀ ਫੁੱਲ ਮੋਡੀਫਾਈ ਹੋਈ ਵੀ ਆ ਗੱਡੀ, ਸਨਰੂਫ ਫਿਟਿੰਗ ਹੋਈ ਵੀ ਆ, ਇਲੈਕਟ੍ਰੋਨਿਕ ਸਨਰੂਫ ਲੱਗਿਆ ਹੋਇਆ।
ਵੀ ਸਨਰੂਫ ਫਿਟ। ਠੀਕ ਆ ਜੀ।
ਹਾਂਜੀ
ਤੇ ਮੋਡੀਫਾਈ ਦੇ ਬਾਰੇ ਮੈਂ ਤਾਂ ਕਹਿਣਾ ਵੱਟ ਕੱਢ ਰੱਖਣਾ ਨਾ ਵੀਰੇ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, ਅੰਦਰੋਂ ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਪਈ ਹੈ ਕਾਰ, ਅੰਦਰੋਂ ਪਾਸੋਂ ਕੋਈ ਦਿੱਕਤ ਨਹੀਂ। ਓਨਰ ਕਿਵੇਂ ਵੀਰੇ ਕਾਰ ਇਹ?
ਓਨਰ ਇਹ ਤੀਜੇ ਨਾਮ ਮੇਰੇ ਨਾਮ ਤੇ ਹੈ ਇਹ।
ਠੀਕ ਆ ਜੀ, ਥਰਡ ਓਨਰ ਆ ਗਈ ਜੀ।
ਹਾਂਜੀ ਹਾਂ।
ਤੇ ਨੰਬਰ ਕਿੱਥੇ ਹੈ ਵੀਰੇ ਕਾਰ ਦਾ?
ਲੁਧਿਆਣਾ VIP number ਆ, VIP number check ਕਰਵਾ ਦਿਓ ਇੱਕ ਵਾਰ। VIP number 2000
ਲਓ ਜੀ, VIP number ਆ ਕਾਰ ਦਾ, ਪੰਜਾਬ ਨੰਬਰ ਦਾ। ਤੇ 27 ਤੱਕ ਪਾਸਿੰਗ ਆ ਵੀਰੇ।
27 ਤੱਕ ਪਾਸ ਆ ਗੱਡੀ। ਹਾਂਜੀ ਹਾਂ।
ਟਾਇਰ ਤੇ ਅਲਾਏ ਵੀਲ ਕਾਰ ਦੇ ਵਿੱਚ ਵਧੀਆ ਪਏ ਨੇ ਤੇ ਇਲੈਕਟ੍ਰੋਨਿਕ ਸਨਰੂਫ ਲਵਾਇਆ ਹੋਇਆ ਬਾਈਆਂ ਨੇ। ਇਹਦਾ ਕਿੰਨਾ ਰੇਟ ਆ ਜੀ?
ਪਲਾਟੀ ਦੇ ਲਾਏ ਪਏ ਨੇ, 15 ਇੰਚ ਪਰ ਲਾਏ ਪਏ ਨੇ।
ਰੇਟ ਕਿੰਨਾ ਇਹਦਾ ਜੀ?
ਰੇਟ ਦੇ ਦਾਂਗੇ ਸਿਰਫ ਆਪਾਂ 1.5 ਲੱਖ ਰੁਪਏ ਦੀ ਹੋਈ ਦੇ ਦਾਂਗੇ ਗੱਡੀ ਇਹ।
1.5 ਲੱਖ ਰੁਪਏ ਦੀ ਜੀ।
ਹਾਂਜੀ ਹਾਂ।
ਠੀਕ ਆ ਜੀ। ਤੇ ਉਸ ਤੋਂ ਅਗਲੀ ਕਾਰ ਆ ਗਈ ਜੀ ਮਰੂਤੀ, ਹਨਾ ਜੀ?
ਹਾਂਜੀ ਹਾਂਜੀ
ਮਤਲਬ ਆਪਾਂ ਕਹਿ ਦਈਏ ਵੀ ਛੋਟੀ ਗੱਡੀ ਨੂੰ ਪੂਰੇ ਘੈਂਟ ਤਿਆਰ ਕੀਤਾ ਹਨਾ ਬਈ।
ਹਾਂਜੀ ਹਾਂ।
ਵਧੀਆ ਲਾਏ ਪਏ ਨੇ, ਅਪੋਲੋ ਕੰਪਨੀ ਦੇ ਨੇ, ਇਲੈਕਟ੍ਰੋਨਿਕ ਇਹਦੇ ਵੀ ਸਨਰੂਫ ਲੱਗਾ ਹੋਇਆ ਕਾਰ ਦੇ ਉੱਪਰ ਸੀ।
ਇਹ power window, power steering, power brake, ਮੰਨ ਲਓ ਸਾਈਡ ਸ਼ੀਸ਼ੇ ਵੀ ਇਲੈਕਟ੍ਰੋਨਿਕ ਪਾਵਰ ਕੀਤੇ ਹੋਏ ਨੇ ਇਹਦੇ, ਇਲੈਕਟ੍ਰੋਨਿਕ ਸਨਰੂਫ।
ਲਓ ਮਿੱਤਰੋ, ਬਾਈ ਨੇ ਸਾਰੀ ਕਾਰ ਹੀ ਪਾਵਰ ਕਰਤੀ ਇਹ ਮਰੂਤੀ ਦਾ, ਤੇ ਪੂਰੀ ਮੋਡੀਫਿਕੇਸ਼ਨ ਦੇ ਵੱਟ ਕੱਢ ਰੱਖੇ ਨੇ ਬਾਈਆਂ ਨੇ।
ਹਾਂਜੀ ਹਾਂ। ਹਾਂਜੀ
ਤੇ PB08 ਪੱਕੇ ਨੰਬਰ ਦੀ ਕਾਰ ਹੈ ਨਾ ਵੀਰੇ?
ਹਾਂਜੀ ਹਾਂਜੀ।
ਓਨਰ ਕਿਵੇਂ ਜੀ ਕਾਰ ਇਹ?
ਓਨਰ ਸੈਕੰਡ ਓਨਰ ਆਈ ਹੈ ਇਹ।
ਸੈਕੰਡ ਓਨਰ ਹੈ ਜੀ।
ਹਾਂਜੀ ਹਾਂ।
ਇੰਜਨ ਗੇਅਰ ਦੀ ਕਿਵੇਂ ਗੱਡੀ ਜੀ?
ਫੁੱਲ ਗਾਰੰਟੀ ਆਪਣੀ, ਚਾਲ ਚਲਾਵਾ ਪੂਰਾ ਨਵਾਂ, ਮੈਂ ਕਹਿਣਾ ਚਾਹੇ 150 ਤੇ ਜਾਂਦੀ ਹੈ ਗੱਡੀ।
ਜੀ ਠੀਕ ਹੈ ਜੀ। ਮਤਲਬ ਕੋਈ ਕਾਰ ਦੇ ਵਿੱਚ ਦਿੱਕਤ ਨਹੀਂ ਜੀ, ਪਿਕਅਪ ਬਹੁਤ ਹੈ ਜ਼ਿਆਦਾ ਕਾਰ ਦੀ ਜੀ।
ਹਾਂਜੀ ਹਾਂ। ਹਾਂਜੀ ਹਾਂ। CNG ਲੱਗੀ ਵੀ ਆ, ਬਲਕਿ CNG ਦੇ 35 ਦੀ ਐਵਰੇਜ ਦੇ ਰਹੀ ਹੈ ਇਹ, ਮੋਟਰਸਾਈਕਲ ਜਿੰਨੀ ਐਵਰੇਜ ਦੇ ਰਹੀ ਆ।
ਲਓ ਮਿੱਤਰੋ, ਮੋਟਰਸਾਈਕਲ ਦੀ ਨਹੀਂ ਐਵਰੇਜ ਦੇ ਦੂ ਕਾਰ ਇਹ। ਜਿਹੜੇ ਭਰਾ ਕਹਿੰਦੇ ਸਾਨੂੰ ਤੇਲ ਦਾ ਖਰਚਾ ਬਹੁਤ ਪੈਂਦਾ ਕਾਰ ਦਾ, ਤਾਂ ਤੁਸੀਂ ਬਾਈਆਂ ਕੋਲੋਂ ਆਹ ਕਾਰ ਲੈ ਜਾ ਸਕਦੇ ਹੋ ਨਾ ਵੀਰੇ, ਕਿਉਂਕਿ ਖਰਚਾ ਬਹੁਤ ਘੱਟ ਹੈ ਇਹਦਾ।
ਹਾਂਜੀ ਹਾਂ, 35 ਤੋਂ ਪਲੱਸ ਦੀ ਐਵਰੇਜ ਹੈ ਇਹਦੀ।
ਤੇ ਇਹਦਾ ਰੇਟ ਕਿੰਨਾ ਵੀਰੇ ਇਹਦਾ?
ਰੇਟ ਇਹ ਵੀ ਲੈਸ ਪ੍ਰਾਈਸ ਦੇ ਦਾਂਗੇ ਆਪਾਂ, 1.40 ਦੀ ਹੋਈ ਦੇ ਦਾਂਗੇ।
1,40,000 ਦੀ ਵੀਰੇ।
ਹਾਂਜੀ, ਫੁੱਲ ਮੋਡੀਫਾਈ। ਲੋਕ ਕਹਿ ਦਿੰਦੇ ਆ ਮੇਰਾ 2 ਲੱਖ ਲੱਗ ਗਿਆ, ਮੇਰਾ 3 ਲੱਖ ਲੱਗ ਗਿਆ। ਇਹ ਆਪਾਂ ਫੁੱਲ ਮੋਡੀਫਾਈ ਹੋਈ ਹਵਾਈ ਸਾਰੀ 1.40 ਦੀ ਹੋਈ ਦੇ ਦਾਂਗੇ ਗੱਡੀ।
ਹਾਂਜੀ ਵੀਰੇ। ਹਾਂਜੀ। ਤੇ ਮਾਡਲ ਕਿੰਨਾ ਸੀ ਵੀਰੇ ਇਹ?
ਮਾਡਲ 99 ਆ ਇਹ।
ਠੀਕ ਆ ਜੀ, 99 ਮਾਡਲ।
ਹਾਂਜੀ
ਲੋ ਮਿੱਤਰੋ, ਇਹ ਸੀਗੀਆਂ ਅੱਜ ਦੀਆਂ ਕਾਰਾਂ। ਜਿੰਨੀਆਂ ਬਾਈਆਂ ਕੋਲੇ ਕਾਰਾਂ ਨੇ, ਹਰ ਇੱਕ ਕਾਰ ਦੇ ਵਿੱਚ ਵਧੀਆ ਅਲਾਏ ਵੀਲ ਤੇ ਟਾਇਰ ਪਏ ਹੋਏ ਨੇ। ਬਾਕੀ ਕਾਗਜ਼ ਪੱਤਰ ਤੁਹਾਨੂੰ ਸਾਰੇ ਨੁੱਕੇ ਮਿਲ ਜਾਣਗੇ ਹਨਾ ਵੀਰੇ?
ਹਾਂਜੀ ਹਾਂਜੀ।
ਤੇ ਕਾਰਾਂ ਬੇਸ਼ੱਕ ਬਾਈਆਂ ਕੋਲੇ ਡਾਊਨ ਮਾਡਲ ਹੁੰਦੇ ਨੇ, ਪਰ ਕਾਰਾਂ ਮਿਲ ਜਾਣਗੀਆਂ ਤੁਹਾਨੂੰ ਬਹੁਤ ਘੈਂਟ ਤੇ ਬਹੁਤ ਹੀ ਸਸਤੇ ਰੇਟ ਦੇ ਉੱਪਰ। ਸੋ ਜਿਸ ਕਿਸੇ ਭਰਾ ਨੂੰ ਕੋਈ ਵੀ ਕਾਰ ਚਾਹੀਦੀ ਹੋਈ, ਸਕਰੀਨ ਤੇ ਨੰਬਰ ਚੱਲਦਾ ਬਾਈਆਂ ਦਾ, ਕਾਲ ਕਰ ਲਿਓ ਭੰਗੂ ਮੋਟਰਸ ਦੇ ਉੱਪਰ। ਤੇ ਵੀਰੇ, ਇੱਕ ਵਾਰੀ ਆਪਣਾ ਐਡਰੈਸ ਬੋਲ ਦਿਓ ਜੀ।
ਸੰਗਰੂਰ ਧਨੌਲਾ ਰੋਡ, ਟੀ ਪੁਆਇੰਟ, ਸੰਗਰੂਰ ਵਾਲਾ ਬਾਈਪਾਸ, ਨੇੜੇ ਲక్ష్ਮੀ ਟਾਈਲ ਹਾਊਸ ਜੀ।
ਹਾਂਜੀ ਹਾਂਜੀ, ਨੇੜੇ ਲక్ష్ਮੀ ਟਾਈਲ ਆਓ ਜੀ, ਵੀ ਟੀ ਪੁਆਇੰਟ ਸੰਗਰੂਰ।
ਹਾਂਜੀ ਹਾਂ। ਜਦੋਂ ਧਨੌਲੇ ਤੋਂ ਆਪਾਂ ਬਰਨਾਲੇ 'ਚ ਐਂਟਰ ਹੋਣੇ ਆ, ਐਂਟਰ ਹੋਣ ਤੋਂ ਪਹਿਲੇ ਜਿੱਥੋਂ ਪੁਲ ਸਟਾਰਟ ਹੁੰਦਾ, ਖੱਬੇ ਹੱਥ ਹੀ ਆਪਣਾ ਬੋਰਡ ਲੱਗਿਆ, ਬੋਰਡ ਦਿਖਾ ਦਿਓ ਭੰਗੂ ਮੋਟਰ ਦਾ।
ਹਾਂਜੀ ਹਾਂਜੀ, ਠੀਕ ਹੈ, ਭੰਗੂ ਮੋਟਰ।
ਹਾਂਜੀ ਹਾਂ।
ਠੀਕ ਹੈ ਜੀ। ਤੇ ਇੱਕ ਵਾਰੀ ਉਹਦਾ ਵੀਰੇ ਨੰਬਰ ਬੋਲ ਦਿਓ ਜੀ।
82644 51894।
ਹਾਂਜੀ,
62845 99198।
ਲੋ ਮਿੱਤਰੋ, ਸਕਰੀਨ ਤੇ ਨੰਬਰ ਚੱਲਦੇ ਨੇ ਬਾਈਆਂ ਦਾ ਤੇ ਕਾਰਾਂ ਬਹੁਤ ਥੋੜੀਆਂ ਨੇ, ਟਾਈਮ ਬਹੁਤ ਥੋੜਾ। ਜਿਸ ਕਿਸੇ ਭਰਾ ਨੂੰ ਕੋਈ ਵੀ ਕਾਰ ਚਾਹੀਦੀ ਹੋਈ, ਛੇਤੀ ਛੇਤੀ ਕਾਲ ਕਰ ਲਿਓ ਕਾਰ ਨੂੰ ਬੁੱਕ ਕਰਨ ਦੇ ਲਈ। ਇਹੋ ਜਿਹੀਆਂ ਕਾਰਾਂ ਬਹੁਤ ਘੱਟ ਖੜਦੀਆਂ ਨੇ ਬਾਈਆਂ ਕੋਲੇ, ਹਨਾ ਵੀਰੇ?
ਹਾਂਜੀ।
ਤੇ ਸਕਰੀਨ ਤੇ ਨੰਬਰ ਚੱਲਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤਦ ਤੱਕ ਲਈ ਜੁੜੇ ਰਹੋ ਆਪਣੇ ਕਾਰ ਬਾਜ਼ਾਰ ਦੇ ਉੱਤੇ।